ਗੋਂਡੀਆਂ ਬਾਂਦਰਾ ਤੋਂ ਵਜਿਓ ਬਾਦਰ ਕਿਹੜੇ ਜਿਹੜੇ ਨੂੰ ਕੀ ਆ ਬਿੱਲੀ ਨਾਲੇ ਰੋਟੀ ਵੰਡਣ ਵਾਸਤੇ ਕੀ ਆ ਹਾਇਰ ਕਰ ਲਿਆ ਸੀ ਰੱਖ ਲਿਆ ਸੀ ਤੂੰ ਸਾਡੀ ਰੋਟੀ ਵੰਡ ਦੇ ਤੇ ਰੋਟੀ ਕਿੰਨਾਂ ਦੀ ਸੀ ਬਿੱਲੀਆਂ ਦੀ ਸੀ ਤੇ ਬਾਦਰ ਜਿਹੜੇ ਆਏ ਆ ਨਾ ਮੈਂ ਗੋਂਡੀਆਂ ਦੀ ਗੱਲ ਕਰਨਾ ਹਰਿਆਣੇ ਵਾਲਿਆਂ ਦੀ ਤੇ ਤੁਸੀਂ ਵੀ ਸੁਨੇਹਾ ਲਾ ਦਿਓ ਗਾਹਾਂ ਸ਼ੇਅਰ ਕਰ ਦਿਓ ਗੱਲ ਨੂੰ ਜੇ ਤੁਹਾਨੂੰ ਕੀ ਆ ਲੱਗੀ ਸ਼ੇਅਰ ਕਰਨ ਯੋਗ ਕਿਉਂਕਿ ਦੋਸਤੋ ਕੀ ਆ ਇਹੀ ਜਿਹੜੀਆਂ ਚੀਜ਼ਾਂ ਗਰੰਟੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ ਨਾ ਹੁਣ ਕਿਉਂਕਿ ਵੋਟਾਂ ਦਾ ਟਾਈਮ ਆ ਤੇ ਮੈਂ ਕਹਣਾ ਵੀ ਜਿੱਥੇ ਗਰੰਟੀ ਸ਼ਬਦ ਆ ਗਿਆ ਸਮਝ ਲਓ ਉਥੇ ਠੱਗੀ ਪੱਕੀ ਆ ਜਿਵੇਂ ਕਹਿੰਦੇ ਵੀ ਸੌ ਜਿਹੜੀ ਖਾਦੀ ਤੋੜਨ ਵਾਸਤੇ ਜਾਂਦੀ ਆ ਤੇ ਗਰੰਟੀ ਦਿੱਤੀ ਕਾਦੇ ਵਾਸਤੇ ਜਾਂਦੀ ਆ ਠੱਗੀ ਮਾਰਨ ਵਾਸਤੇ ਦਿੱਤੀ ਜਾਂਦੀ ਆ ਤੇ ਮੈਂ ਕਹਣਾ ਵੀ ਗਰੰਟੀ ਵਾਲੀਆਂ ਚੀਜ਼ਾਂ ਜਿਹੜੀਆਂ ਬਾਜ਼ਾਰੋਂ ਮੋਲਣ ਲੈ ਕੇ ਆਉਂੋਂ ਫੇਰ ਵੀ ਵਾਪਸ ਹੋ ਜਾਂਦੀਆਂ ਪਰ ਇਹਨਾਂ ਦਾ ਕੀ ਆ ਤੁਸੀਂ ਕੁਝ ਵਿਗਾੜ ਨਹੀਂ ਸਕਨੇ ਮਗਰੋਂ ਤੇ ਕੀ ਆ ਸਾਡੇ ਨਾਲ ਸਾਰਿਆਂ ਨਾਲ ਹੀ ਹੁੰਦੀ ਆ ਤੇ ਪਹਿਲਾਂ ਪੰਜਾਬ ਦੇ ਵਿੱਚ ਇਹ ਕਰਕੇ ਗਏ ਆ ਜਿਨ੍ਹਾਂ ਨੇ ਕੱਲ੍ਹ ਨਾ ਗਰੰਟੀਆਂ ਜਾਰੀ ਕੀਤੀਆਂ ਨਾ ਸੱਤ ਕਹਿੰਦੇ ਵਾਦੇ ਪੱਕੇ ਇਰਾਦੇ ਮੈਂ ਗੱਲ ਬਾਰੇ ਕਾਂਗਰਸ ਵਾਲਿਆਂ ਦੀ ਗੱਲ ਕਰਦਾ ਮੈਂ ਤਾਂ ਸਾਰੀ ਜਿੰਨੇ ਫ੍ਰੀ ਵੀਜ਼ਾ ਵਾਲੇ ਆ ਜਿੰਨੇ ਕਿਹਾ ਰਿਔੜੀਆਂ ਵੜਦੀਆਂ ਕਿਉਂਕਿ ਰਿਔੜੀਆਂ ਨੂੰ ਧਿਆਰ ਲੱਗੀਦੀ ਆ ਤੇ ਰਿਔੜੀਆਂ ਨਹੀਂ ਹੈਗੀਆਂ ਕੋਈ ਚੀਜ਼ ਆ ਸਾਡਾ ਹੱਕ ਨੇ ਜਿਹੜੇ ਸਮਾਜਿਕ ਸੁਰੱਖਿਆ ਦੀ ਗਾਰੰਟੀ ਆ ਨਾ ਇਹ ਤੁਹਾਡੇ ਪੈਸੇ ਨਾਲ ਦਿੱਤੀ ਜਾਂਦੀ ਆ ਮੈਂ ਤੁਹਾਡੇ ਹਿੱਸੇ ਦੀ ਰੋਟੀ ਕਿਉਂ ਕਹਿਣਾ ਕਿਉਂਕਿ ਤੁਸੀਂ ਸਾਰੇ ਕਈ ਬੰਦੇ ਫੀਲ ਕਰਦੇ ਕਿ ਸਾਡੀ ਜਿੱਕਰ ਟੈਕਸ ਦੰਨਿਆ ਕੱਲੇ ਨੌਕਰੀ ਵਾਲਾ ਬੰਦਾ ਟੈਕਸ ਦਿੰਦਾ ਮੈਂ ਕਹਿੰਦਾ ਚਾਹ ਤਾਂ ਪੀਣ ਨੂੰ ਨਾ ਟੜਕੇ ਉੱਠ ਕੇ ਉਹ ਜੇ ਖੰਡ ਪੈਂਦੀ ਆ ਪੱਤੀ ਪੈਂਦੀ ਆ ਉਹਦੇ ਟੈਕਸ ਕੀ ਆ ਟੈਕਸ ਪੇ ਕਰਦੇ ਆ ਖੰਡ ਤੇ ਨੂਨ ਤੇ ਤੇਲ ਤੇ ਚਾਹ ਤੇ ਜਿਹੜੀ ਚੀਜ਼ ਤੁਸੀਂ ਘਰੇ ਵਰਤਦੇ ਹੋ ਨਾ ਕੱਲੀ-ਕੱਲੀ ਤੇ ਟੈਕਸ ਪੇ ਕਰਦੇ ਆ ਜੇ ਤੰਤ ਤੇ ਕੱਪੜੇ ਵੀ ਪਾਉਣਿਆਂ ਤਾਂ ਉਹਦੇ ਵੀ ਟੈਕਸ ਪੇ ਕਰਦੇ ਆ ਉਸੇ ਪੈਸੇ ਨਾਲ ਕਹਿੰਦੇ ਤੁਹਾਨੂੰ ਦਿਆਂਗੇ ਕੀ ਸਮਾਜਿਕ ਸੁਰੱਖਿਆ ਸਾਡਾ ਹੱਕ ਆ ਇੱਕੋ ਗੱਲ ਜਿਹੜੀ ਚੰਗੀ ਉਹਨਾਂ ਨੇ ਕੀ ਮੈਂ ਕਹਿੰਦਾ ਵੀ ਇੱਕ ਡਿਕਲੇਅਰ ਕੀਤਾ ਉਹਨਾਂ ਨੇ ਗਾਰੰਟੀ ਸ਼ਬਦ ਵਰਤ ਨਹੀਂ ਗਲਤ ਆ ਮੈਂ ਕਹਿੰਦਾ ਕੋਰਟਾਂ ਨੂੰ ਪਹਿਲਾਂ ਤੇ ਇਹਨਾਂ ਨੂੰ ਟੰਗਣਾ ਚਾਹੀਦਾ ਆ ਪੰਜਾਬ ਦੇ ਵਿੱਚ ਵੀ ਪਹਿਲਾਂ ਠੱਗੀਆਂ ਮਾਰੀਆਂ ਗਾਰੰਟੀਆਂ ਕਹਿ-ਕਹਿ ਕੇ ਤੇ ਕੀਤਾ ਕੀ ਪੂਰਾ ਤੁਸੀਂ ਸਾਰੇ ਜਾਣਦੇ ਹੋ ਤੇ ਹੁਣ ਜਿਹੜੀਆਂ ਗਰੰਟੀਆਂ ਉੱਥੇ ਦਿੱਤੀਆਂ ਉਹਨਾਂ 'ਚ ਮੈਂ ਕਹਿੰਦਾ ਤਿੰਨ ਜਿਹੜੀਆਂ ਹੈਗੀਆਂ ਉਹ ਸਾਡਾ ਹੱਕ ਨੇ ਉਹ ਕੋਈ ਛਾਨ ਨਹੀਂ ਐ 6000 ਰੁਪਏ ਉਹ ਕਹਿੰਦੇ ਕੀ ਆ ਬੁਢਾਪਾ ਵਿਧਵਾ ਤੇ ਅੰਗਹੀਨ ਪੈਨਸ਼ਨ ਦਿੱਤੀ ਜਾਣੀਆਂ ਇਹ ਉਹ ਵਰਗ ਆ ਜਿਹੜਾ ਆਸ਼ਰਿਤ ਵਰਗ ਆ ਜਿਹੜੇ ਨੂੰ ਮਿਲਣਾ ਜ਼ਰੂਰੀ ਆ 6000 ਦੀ ਤਾਂ ਭਾਵੇਂ ਵੱਧ ਦਾ ਲਾਣ ਵੀ ਕਰਦੇ ਨੇ ਵੀ ਹਾਂ ਭਾਈ ਦਿਆਂਗੇ ਉਹ ਜ਼ਿੰਮੇਵਾਰੀ ਤੌਰ ਤੇ ਮੈਂ ਕਹਿੰਦਾ ਸਾਰਿਆਂ ਨੂੰ ਕਰਨਾ ਚਾਹੀਦਾ ਕਿਉਂਕਿ ਇੱਕ ਵਿਧਵਾ ਹੋਗੀ ਅੰਗਹੀਨ ਭਰਾ ਹੋਗੇ ਤੇ ਬੁਢਾਪਾ ਪੈਨਸ਼ਨ ਹੋਗੀ ਇਹ ਸਭ ਦਾ ਕੀ ਆ ਹੱਕ ਬੰਦ ਆ ਤੇ ਉਸ ਤੋਂ ਬਾਅਦ ਉਹ 6000 ਰੁਪਏ ਗਰੰਟੀ ਕਰਤੀ ਇਹਨਾਂ ਨੇ ਤੇ ਦੂਜਾ ਕਹਿੰਦੇ 1 200 ਰੁਪਏ ਹਰ ਔਰਤ ਨੂੰ ਦਿੱਤਾ ਜਾਊ ਨੂੰ 18 ਤੋਂ 60 ਸਾਲ ਦੀ ਆ ਔਰਤਾਂ ਫੇਰ ਵੀ ਘਰ ਚਲਾਉਂਦੀਆਂ ਨੇ ਉਹਨਾਂ ਨੂੰ ਜਿੰਨਾ ਕਿ ਹੈਗਾ ਚਲੋ ਡਾਇਰੈਕਟ ਸਪੋਰਟ ਜਿਹੜੀ ਕੀਤੀ ਆ ਉਹ ਮੰਨੀ ਉਸ ਤੋਂ ਬਿਨਾ ਜਿੰਨਾ ਇਹਨਾਂ ਨੇ ਕੀ ਲੱਛਣ ਕੀਤੇ ਆ ਜਿਹੜੇ ਕੀਤੇ ਆ ਅੱਗੇ ਜੀ ਬਿਜਲੀ ਫ੍ਰੀ ਤੇ ਆ ਗਈ ਅਸੀਂ ਮਾਰ ਰੱਖਿਆ ਪੰਜਾਬ ਵਾਲੇ ਬਿਜਲੀ ਫ੍ਰੀ ਨੇ ਬਹੁਤ ਸਾਰਾ ਕਿਹਨਾਂ ਦੇ ਪੈਂਦਾ ਸਭ ਤੋਂ ਵੱਡੀ ਜਿਹੜੀ ਜਮਾਤ ਆ ਮਿਡਲ ਕਲਾਸ ਤੇ ਪੈਂਦਾ ਜਿਹੜੀ ਲੋਰ ਜਮਾਤ ਆ ਉਹਨਾਂ ਨੂੰ ਕਹਿੰਦੇ ਜੀ ਫ੍ਰੀ ਦੇ ਰੱਖਿਆ ਪਰ ਉਹ ਵੀ ਲੋਕ ਕੀ ਅੱਜ ਨਸ਼ਿਆਂ ਤੇ ਜੇ ਲੱਗਿਆ ਜੇ ਹੋਰ ਪਾਸੇ ਲੱਗੇ ਉਹ ਤਾਂ ਹੀ ਲੱਗੇ ਕਿ ਕਿਸੇ ਪਾਸੇ ਹੋਰ ਲਾਉਣਯੋਗ ਆ ਪੈਸਾ ਛੱਡਿਆ ਨਹੀਂ ਜਿੰਨਾ ਰੁਜ਼ਗਾਰ ਪੈਦਾ ਕਰ ਦੇਣ ਜਾਂ ਉਹਨਾਂ ਦਾ ਕੋਈ ਫਾਇਦਾ ਕਰ ਸਕਣ ਸਭ ਤੋਂ ਜ਼ਰੂਰੀ ਸਿਹਤ ਸਿੱਖਿਆ ਤੇ ਨਿਆਂ ਤਿੰਨ ਚੀਜ਼ਾਂ ਸਾਨੂੰ ਮੁਫ਼ਤ ਮਿਲ ਜਾਣ ਐਤੂ ਉੱਤੇ ਸਾਨੂੰ ਕੁਛ ਨਹੀਂ ਚਾਹੀਦਾ ਤੇ ਸਾਡਾ ਹੱਕ ਆ ਕੋਈ ਸ਼ਾਨ ਨਹੀਂ ਹੈ ਇਹ ਸਰਕਾਰ ਜਿਹੜੀ ਮਰਜ਼ੀ ਚੁਣ ਲੇ ਉਹਦੀ ਜ਼ਿੰਮੇਵਾਰੀ ਬਣਦੀ ਆ ਤੇ ਪਰ ਅੱਜ ਸਾਡੇ ਜਿਹੜੇ ਹਾਲਾਤ ਪੈਦਾ ਕੀਤੇ ਜਾ ਰਹੇ ਆ ਪੰਜਾਬ ਦੇ ਵਿੱਚ ਵੀ ਕੀ ਅੱਜ ਹਾਲਾਤ ਜਿਹੜੇ ਬਣ ਗਏ ਨਾ ਅੱਜ ਤੁਸੀਂ ਜਵਾਗ ਪ੍ਰਾਈਵੇਟ ਸਕੂਲ ਦੇ ਵਿੱਚ ਪੜਾਉਣਾ ਪਸੰਦ ਕਰਦੇ ਆ ਸਰਕਾਰੀਤ ਨਹੀਂ ਤੇ ਯੂਰੋਪੀਅਨ ਕੰਟਰੀ ਦੇ ਵਿੱਚ ਨਾ ਉੱਥੇ ਜੇ ਕੋਈ ਬੱਚਾ ਪ੍ਰਾਈਵੇਟ ਸਕੂਲ ਚ ਪੜਾਉਂਦਾ ਤਾਂ ਲੋਕ ਕੀ ਆ ਮਹਿਸੂਸ ਕਰਦੇ ਵੀ ਯਾਰ ਕੀ ਰੌਲਾ ਹੈਗਾ ਕਿਉਂਕਿ ਉੱਥੇ ਸਰਕਾਰੀ ਸਕੂਲ ਉਹਨਾਂ ਨਾਲੋਂ ਬਿਹਤਰ ਨੇ ਤੇ ਇਹ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਕਾਲਜ ਹੋ ਗਏ ਯੂਨੀਵਰਸਿਟੀਆਂ ਹੋ ਗਈਆਂ ਸਾਰੇ ਸਰਕਾਰੀ ਹੋਣੇ ਚਾਹੀਦੇ ਆ ਹੁਣ ਨਾਰਵੇ ਅਗੇ ਮੋਲਕਾ 스ਵੀਡਨ ਮੋਲਕਾ ਉਹਨਾਂ ਦਾ ਪਰਾ ਕੀ ਹੈਚਡੀਆਈ ਦੇ ਵਿੱਚ ਨਾ ਸਭ ਤੋਂ ਟੌਪ ਤੇ ਬੈਠੇ ਆ ਉਹ ਹਿਊਮਨ ਡਿਵੈਲਪਮੈਂਟ ਇੰਡੈਕਸ ਕਿਉਂਕਿ ਕਿ ਤੇ ਚਾ ਮੁਫਤ ਮਿਲਦੀਆਂ ਨੇ ਤੇ ਮੁਫਤ ਕੀ ਆ ਮੁਫਤ ਨਹੀਂ ਮਿਲਦੀ ਉਹਦਾ ਪੇ ਕਰਦਾ ਹਰ ਬੰਦਾ ਪੇ ਕਰਦਾ ਤੇ ਜਿਹੜਾ ਬੰਦਾ ਕੀ ਆ ਮੈਂ ਕਹਿੰਦਾ 60 ਸਾਲ ਤੋਂ ਬਾਅਦ ساری ਉਮਰ ਬੰਦੇ ਨੇ ਕਮਾਈ ਕਰਕੇ ਕੀ ਆ ਸਰਕਾਰ ਦੇ ਖਜ਼ਾਨੇ 'ਚ ਦਿੱਤੀ ਆ ਤਾਂ ਉਹਦਾ ਹੱਕ ਬਣਦਾ 60 ਸਾਲ ਤੋਂ ਬਾਅਦ ਜਿਹੜਾ ਉਹਨੇ ਕੰਮ ਕੀਤਾ ਸੀ ਤਾਂ ਕਿ ਉਹਨੂੰ ਕੀ ਆ ਜਿਹੜਾ ਟਾਈਮ ਪੀਰੀਅਡ ਉਹਦਾ ਕੀ ਆ ਬਾਅਦ ਦਾ ਜਦੋਂ ਉਹਦਾ ਪੂਰੇ ਹੱਥ ਪੈਰ ਕੰਮ ਨਹੀਂ ਕਰਦੇ ਤਾਂ ਸਰਕਾਰ ਦਾ ਫਰਜ਼ ਬਣਦਾ ਇਹ ਸੋਸ਼ਲ ਸਿਕਿਉਰਿਟੀ ਦਾ ਮੂਕੇ ਮਤਲਬ ਆਗਾ ਦੂਸਰਾ ਜਿਹੜਾ ਹੈਗਾ ਸਭ ਤੋਂ ਵੱਡਾ ਮੈਂ ਕਹਿੰਦਾ ਨਿਰੇਕਾ ਦੀ ਦਿਹਾੜੀ ਹੈ ਜਿਹੜੀ ਉਹ 700 ਰੁਪਇਆ ਕਰਦੇ ਹੋ ਓਏ ਉਹਦੇ 'ਚ ਘੱਟੋ ਘੱਟ ਲੋਕਾਂ ਨੂੰ ਕੀ ਆ ਫਾਇਦਾ ਤਾਂ ਹੋਵੇ ਪਰ ਨਰੇਕਾ ਦਾ ਕੰਮ ਆ ਨਵੀਂ ਖੇਤੀਬਾੜੀ ਨੀਤੀ ਦੇ ਵਿੱਚ ਵੀ ਨਰੇਕਾ ਦਾ ਕੰਮ 200 ਦਿਨ ਦਾ ਕਹਿੰਦੇ ਕੀ ਹੈ ਘੱਟੋ ਘੱਟ ਕਰਨ ਵਾਸਤੇ ਤਜਵੀਜ਼ ਦਿੱਤੀ ਗਈ ਆ ਮੈਂ ਕਹਿੰਦਾ 100 ਦਿਨ ਹੀ ਰੱਖ ਲੋ ਪਰ 100 ਦਿਨ ਉਹ ਕੰਮ ਦਿਓ ਜਿਹੜਾ ਸਾਡੇ ਕੀ ਆ ਆਮ ਖੇਤਾਂ ਦੇ ਵਿੱਚ ਕੰਮ ਨਹੀਂ ਹੈਗਾ ਉਦੋਂ ਖੇਤਾਂ ਦੇ ਵਿੱਚ ਕੀ ਆ ਕੰਮ ਹੁੰਦਾ ਉਦੋਂ ਜਾਣ ਪੁੱਛ ਕੋਸੇ ਸਮੇਂ ਪਿੰਡਾਂ ਦੇ ਵਿੱਚ ਕੀ ਆ ਨਰੇਕਾ ਦਾ ਕੀ ਆ ਕੰਮ ਸ਼ੁਰੂ ਕਰ ਲਿਆ ਜਾਂਦਾ ਤੇ ਤਾਂ ਕਿ ਕਨਫਲਿਕਟ ਬਣਿਆ ਰਹੇ ਮਜ਼ਦੂਰਾਂ ਦਾ ਤੇ ਉਹਨਾਂ ਦਾ ਸਾਮੂਜੇ ਲੋਡ ਹੁੰਦੀ ਆ ਮਰ ਲੋ ਠੀਕ ਆ ਉਦੋਂ ਮ ਲੇਬਰ ਮਿਲਦੀ ਕਿਉਂ ਨਹੀਂ ਕਿਉਂਕਿ ਨਰੇਕਾ ਉਹਦੇ ਬਰਾਬਰ ਸ਼ੁਰੂ ਕਰ ਲੀ ਜਾਂਦੀ ਆ ਤੇ ਦਿਹਾੜੀ ਕਿੰਨੀ ਦਿੱਤੀ ਜਾਂਦੀ ਆ 350 ਰੁਪਏ ਅੱਜ ਜਿੱਥੇ ਝੋਨੇ ਜੋ ਕੱਖ ਕੱਢਣ ਦੀ ਦਿਹਾੜੀ ਇੱਕ ਪੈਰ ਦੀ ਹੋ ਗਈ ਮਾ ਲੋ ਦੁਪਹਿਰ ਤੋਂ ਪਹਿਲਾਂ ਪਹਿਲਾਂ 350 ਰੁਪਏ ਦਿਹਾੜੀ ਲੈਣ ਲੱਗ ਗਏ ਤੇ ਮੈਨੂੰ ਉਸਾਰਨ 700 ਰੁਪਏ ਦਿਹਾੜੀ ਜਾਇਜ਼ ਆ ਨਾਜਾਇਜ਼ ਨਹੀਂ ਹੈ ਪਰ ਉਹਦੇ ਨਾਲ ਫਸਲਾਂ ਦਾ ਜਿਹੜਾ ਰੇਟ ਬੰਨ੍ਹ ਦਾ ਤਰੀਕਾ ਨਵੀਂ ਖੇਤੀ ਨੀਤੀ ਦੇ ਦੋਸਤੋ ਗੱਲ ਕਰਾਂਗੇ ਖੁੱਲ੍ਹ ਕੇ ਤੁਹਾਡੇ ਨਾਲ ਇੱਕ ਅੰਦੇ ਦੇ ਵਿੱਚ ਉਹ ਸਾਰੀ ਜਿਹੜੀ ਕੀ ਆ ਲਗਭਗ ਭਰਾਵਾਂ ਤੱਕ ਪਹੁੰਚ ਵੀ ਗਈ ਉਹਦੇ ਵਿਚਾਰ ਚਰਚਾ ਕਰਾਂਗੇ ਖੁੱਲ੍ਹ ਕੇ ਤੁਹਾਡੇ ਨਾਲ ਬੜੀ ਸ਼ਾਨਦਾਰ ਪਾਲਿਸੀ ਬਣੀ ਆ ਮੈਂ ਕਹਿੰਦਾ ਕਿਸਾਨ ਜਿਦੇ ਬੰਦੀਆਂ ਮੂੰਹ ਦੇਖੀ ਜਾਂਦੀਆਂ ਹੁਣ ਕਰਨਾ ਕੀ ਆ ਤੁਹਾਨੂੰ ਇੱਕ ਕੰਮ ਹੀ ਕਰਨਾ ਨਾ ਖੇਤੀਬਾੜੀ ਜੇ ਬਚਾਉਣੀ ਆ ਤੇ ਪਾਲਿਸੀ ਕਹਦੇ ਭਗਵੰਤ ਮਾਨ ਨੂੰ ਵੀ ਲਾਗੂ ਕਰ ਦੇਣ ਮੈਂ ਪਰ ਤੁਸੀਂ ਇਹ ਲੱਤਾਂ ਵਸਾਉਣੀਆਂ ਨੇ ਕੋਈ ਨਾ ਕੋਈ ਆਬਜੈਕਸ਼ਨ ਲਾਉਣੇ ਉਹਨਾਂ ਨੂੰ ਬਹਾਨਾ ਮਿਲ ਜਾਣਾ ਵੀ ਇਹ ਭਾਈ ਪਾਲਿਸੀ ਲਾਗੂ ਨਹੀਂ ਹੋ ਸਕਦੀ ਕਿਸਾਨ ਜਿਦੇ ਬੰਦੀਆਂ ਵਿਰੋਧ ਕਰਦੀਆਂ ਨੇ ਮੈਂ ਕਹਿੰਦਾ ਵੀ ਇਹਨ ਬਿੰਨ ਲਾਗੂ ਕਰ ਦੇਣਾ ਪੰਜਾਬ ਉੱਠ ਕੇ ਖੜਾ ਹੁੰਦਾ ਪਰ ਉਹ ਲਾਗੂ ਇਹਨਾਂ ਤੋਂ ਹੋਣੀਆਂ ਨਹੀਂ ਕਿਉਂਕਿ ਫ੍ਰੀ ਬੀਜ ਨੇ ਮਾਰਤੇ ਜਿਹੜਾ ਹਰਿਆਣੇ ਵਾਲਿਓ ਤੁਹਾਨੂੰ ਦੇ ਰਹੇ ਆ ਇਹਦੇ ਵਿੱਚ ਮਿਲਦਾ ਤੁਹਾਨੂੰ ਡੱਕਾ ਨਹੀਂ ਤੇ ਮੈਂ ਕਹ ਇਹ ਜਿਹੜਾ ਬਿਜਲੀ ਦੀ ਸਬਸਿਡੀ ਦੇਣ ਦੀ ਗੱਲ ਕਰਦੇ ਆ ਹੋਰ ਦੇਣ ਦੀ ਗੱਲ ਕਰਦੇ ਆ ਸਾਰਾ ਪੈਸਾ ਉੱਥੇ ਲਾ ਕੇ ਉਦੋਂ ਆ ਟੈਕਸਾਂ ਦਾ ਬੋਝ ਵੀ ਤੁਹਾਡੇ ਤੇ ਪੈਣਾ ਇਹ ਇਨਫਰਾਸਟ੍ਰਕਚਰ ਤੇ ਮੁੜ ਕੇ ਢੱਕਾ ਥੋੜਾ ਲੱਗਣਾ ਹੀ ਨਾ ਹਸਪਤਾਲਾਂ ਦੇ ਨਾਲ ਹੋਰ ਜੇ ਕਰਨਾ ਵੀ ਹੈ ਨਾ ਮੈਂ ਕਹਿੰਦਾ ਸਿਹਤ ਤੇ ਸਿੱਖਿਆ ਦੀਆਂ ਸਹੂਲਤਾਂ ਦੀ ਜਿਹੜਾ ਮਿਆਰ ਆ ਉਹੀ ਉੱਚਾ ਕਰ ਦਿਓ ਸਾਰੇ ਮਸਲੇ ਹੱਲ ਹੋ ਜਾਣਗੇ ਠੀਕ ਹੈ ਸਾਡੇ ਪਿਓ ਦਾ ਦਾਦੇ ਨੇ ਕੀ ਮੋਤ ਮੰਗ ਕੇ ਨਹੀਂ ਖਾਤਾ ਸੀ ਪਰ ਅਸੀਂ ਮੰਗ ਤੇ ਬਣਾਤੇ ਤੇ ਤੁਸੀਂ ਮੰਗਤੇ ਨਾ ਜੇ ਨਹੀਂ ਹੈਗੇ ਤਾਂ ਇਹ ਗੱਲ ਦੇ ਜੇ ਸਹੀ ਲੱਗਦੀ ਆ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਮੰਗਤੇ ਹੈਗੇ ਤਾਂ ਤੁਹਾਨੂੰ ਵੀ ਕੋਈ ਝਾਕ ਹੈਗੀ ਆ ਤੇ ਮੰਗਤੇ ਨਹੀਂ ਮੈਂ ਕਹਿੰਦਾ ਮਾਲਕ ਨੂੰ ਤੁਸੀਂ ਮਾਲਕ ਹੋਣ ਦਾ ਅਹਿਸਾਸ ਕਰਿਓ ਥੋੜਾ ਪੈਸਾ ਠੀਕ ਹੈ ਪਰ ਬਾਂਦਰਾਂ ਦੇ ਹੱਥ ਨਾਲ ਦੇ ਦਿਓ ਤੇ ਬਾਂਦਰ ਫਿਰ ਬੰਡ ਜਿਹੜੀ ਕਰਨ ਕੋ ਤੁਹਾਨੂੰ ਪਤਾ ਕਿ ਬਿੱਲੀਆਂ ਦੇ ਪੱਲੇ ਕੁਝ ਨਹੀਂ ਪਾਇਆ ਸੀ ਬਾਂਦਰ ਸਾਰੀ ਰੋਟੀ ਆਪ ਖਾ ਗਿਆ ਸੀ ਬੰਡਦਾ ਬੰਡਦਾ ਤੇ ਇਹ ਜਿਹੜੇ ਮੈਂ ਕਿ ਹੁਣ ਤੁਹਾਨੂੰ ਕੰਬਲ ਵੰਡਣ ਦੀ ਗੱਲ ਕਰੀ ਜਾਂਦੇ ਨੇ ਜਿਵੇਂ ਭੇਡਾਂ ਦੀ ਸਾਰਿਆਂ ਨੇ ਕਹਾਣੀ ਸੁਣੀ ਆ ਕਿ ਭੇਡਾਂ ਨੂੰ ਉਹਨਾਂ ਨੇ ਕਹਿਤਾ ਠੀਕ ਹੈ ਐਲਾਨ ਕਰਤਾ ਕਹਿੰਦੇ ਵੀ ਤੁਹਾਨੂੰ ਉਹਨਾਂ ਦੇ ਕੰਬਲ ਦਿੱਤੇ ਜਾਣਗੇ ਭੇਡਾਂ ਖੁਸ਼ ਹੋ ਰੀਆਂ ਗਿਆ ਚਾਬੜਾ ਮਾਰਦੀਆਂ ਸੀ ਤੇ ਉਹ ਦੁਵਾਦ ਇੱਕ ਮਿੱਕੀਆ ਲੇਲੇ ਨੇ ਪੁੱਛ ਲਿਆ ਆਪ ਦੀ ਮਾਂ ਨੂੰ ਕਹਿੰਦਾ ਵੀ ਇਹ ਜਿਹੜਿਆਂ ਮੈਂ ਕਿ ਸਾਨੂੰ ਕੰਬਲ ਵੰਡਣ ਦੀ ਗੱਲ ਕਰਦੇ ਆ ਉਹਦੇ ਵਾਸਤੇ ਉਹਨ ਕਿੱਥੋਂ ਆਊਗੀ ਤਾਂ ਸਾਰਿਆਂ ਦੇ ਮੂੰਹ ਉਤਰ ਗਏ ਸਾਰਿਆਂ ਦੇ ਮੂੰਹ ਉਤਰਨੇ ਵੀ ਚਾਹੀਦੇ ਕਿਉਂਕਿ ਸਾਡਾ ਪੈਸਾ ਫੈਸਲਾ ਜਿੰਨਾਂ ਨੂੰ ਕਰਨ ਵਾਸਤੇ ਲਾਉਣਾ ਨਾਲ ਉਹਦੀ ਵੰਡ ਕਰਨ ਵਾਸਤੇ ਉਹ ਬਾਂਦਰ ਨਾਲ ਚੁਣ ਲਿਓ ਬੰਦੇ ਚੁਣਿਓ ਤੇ ਜਿਹੜੇ ਇਹਨਾਂ ਨੇ ਵਾਅਦੇ ਕਰੀ ਜਾਂਦੇ ਆ ਇੱਕ 25 ਲੱਖ ਦਾ ਵਾਅਦਾ ਕੀਤਾ ਇਲਾਜ ਫਰੀ ਦਾ ਉਹ ਜਾਇਜ਼ ਆ ਤੇ ਮੈਂ ਕਹਣਾ ਉਹ ਹਰ ਇਲਾਜ ਤੇ ਸਿੱਖਿਆ ਤੇ ਕਨਿਆ ਤਿੰਨ ਚੀਜ਼ਾਂ ਕੀ ਆ ਸਾਨੂੰ ਮੋਤ ਚਾਹੀਦੀਆਂ ਨੇ ਤਿੰਨੇ ਚੀਜ਼ਾਂ ਚੰਗੇ ਵਿਆਰ ਦੀਆਂ ਹੋ ਗਿਆ ਬਾਕੀ ਸਾਰੇ ਘਾਟੇ ਵਾਦੇ ਪੂਰੇ ਹੋ ਜਾਣਗੇ ਤੇ ਮੈਂ ਕਹਿੰਦਾ ਚੰਗੀ ਸਿਹਤ ਬਾਹਲੇ ਲੋਕ ਕਰਾਪਸ਼ਨ ਹੀ ਇਸੇ ਗੱਲ ਦੇ ਬਾਰੇ ਕਰਦੇ ਆ ਉਹ ਕਹਿੰਦੇ ਜੀ ਕਿਤੇ ਐਮਰਜੈਂਸੀ ਲੋਡ ਪੈ ਗਈ ਫਿਰ ਕੀ ਕਰਾਂਗੇ ਕਰਾਪਸ਼ਨ ਵਾਲੇ ਬੰਦੇ ਦਾ ਕਰਨ ਵਾਲੇ ਬੰਦੇ ਦਾ ਇੱਕ ਤਾਂ ਭਰਨਾ ਸੀ ਇਹ ਇਸ ਕਰਕੇ ਬਹਾਨਾ ਨਾ ਦਿਓ ਤੇ ਅਖੀਰ ਦੇ ਵਿੱਚ ਕਿ ਮੈਂ ਬਾਦਰਾ ਦਾ ਤੁਹਾਡੇ ਨਾਲ ਕੀ ਸੱਚੀ ਗੱਲ ਵੀ ਸਾਂਝੀ ਕਰ ਦਿੰਨਾ ਪਿੱਛੇ ਜੇ ਪਰਸੋਂ ਅਖਬਾਰਾਂ 'ਚ ਲੱਗੀ ਸੀ ਕਦੇ ਪੰਜਾਬ ਦੇ ਜਿਹੜਾ ਸੈਕਟਰੀਏਟ ਹੈਗਾ ਉਹਦੇ ਜਿਹਨੇ ਬਾਦਰ ਕਮਰਿਆਂ ਦੇ ਵਿੱਚ ਵੜ ਕੇ ਦਫ਼ਤਰਾਂ 'ਚ ਵੜ ਕੇ ਆਈਐਸ ਆਫਸਰਾਂ ਨੇ ਕਹਿੰਦੇ ਫਾਈਲਾਂ ਫਰੋਲਦੇ ਆ ਉਹ ਤੁਹਾਨੂੰ ਬਿਸ਼ਰਮੀ ਦਿੰਦੇ ਆ ਆਈਐਸ ਲੋਬੀ ਵਾਲਿਆਂ ਨੂੰ ਤੇ ਇਹਨਾਂ ਨੂੰ ਬਿਸ਼ਰਮੀ ਦੇਣ ਖਾਤਰ ਕੀ ਆ ਇਹਨਾਂ ਨੂੰ ਜਰੂਰ ਇਹ ਗੱਲ ਸੁਣਾ ਜਰੂਰ ਦਿਓ ਬਿਸ਼ਰਮੀ ਕਿਵੇਂ ਦਿੰਦੇ ਆ ਉਹ ਕਹਿੰਦੇ ਓਏ ਮਾੜੀ ਮੋਟੀ ਸ਼ਰਮ ਮੰਨ ਲਓ ਲੱਖਾਂ ਰੁਪਏ ਤਨਖਾਹਾਂ ਲੈਣੇ ਪੰਜਾਬ ਨੂੰ ਲੁੱਟ ਕੇ ਖਾ ਗਏ ਪੱਕੀਆਂ ਸਰਕਾਰਾਂ ਨੇ ਲੋਟਿਆ ਕੱਚੀਆਂ ਤੋਂ ਕੁਝ ਨਹੀਂ ਲੁੱਟਿਆ ਗਿਆ ਅੱਜ ਇਹਨਾਂ ਦਾ ਕਰੋੜਾਂ ਰੁਪਏ ਆਈਐਸ ਆਫਸਰ ਫੜਿਆ 10-10 ਕਰੋੜ ਰੁਪਏ ਵੈਸੇ ਕੀ ਉਹ ਨਗੂਣੀ ਦੀ ਚੀਜ਼ ਐ ਬਹੁਤ ਨਾ ਮਾਤਰਾ ਇਹਨਾਂ ਕੋਲੇ ਠੀਕ ਆ ਉਹ ਬਿਸ਼ਰਮਾ ਤੁਹਾਨੂੰ ਕੀ ਬੇਸ਼ਰਮੀ ਦਿੱਤੀ ਆ ਬਾਂਦਰਾਂ ਨੇ ਉਹ ਕਹਿੰਦੇ ਜੀ ਸੈਕਟਰੀਏਟ ਚ ਬੜਾ ਕਿਹੜੇ ਬਾਂਦਰ ਨੇ ਉਹ ਆਈਐਸ ਆਫ ਤੁਹਾਡੀਆਂ ਫਾਈਲਾਂ ਖੋਲ ਲੈਂਦੇ ਆ ਉਹ ਖੋਲ ਕੇ ਤੁਹਾਨੂੰ ਬਿਸ਼ਰਮੀ ਦਿੰਦੇ ਆ ਵੀ ਤੁਸੀਂ ਤਾਂ ਨਹੀਂ ਛੇੜਦੇ ਇਹ ਪੰਜਾਬੀ ਟਰਮੀਨ ਦੀ ਖਬਰ ਲੱਗੀ ਆ ਚਲੋ ਬਾਂਦਰ ਕੀ ਆ ਕਿਹਾ ਜਾਂਦਾ ਵੈਸੇ ਕਹਿ ਦਿੰਦੇ ਆ ਕਿ ਸਾਡੇ ਪੂਰਵਜ ਨੇ ਠੀਕ ਆ ਨਾ ਮੈਂ ਕਹਿੰਦਾ ਤੁਹਾਨੂੰ ਮਾੜੀ ਮੋਟੀ ਲਾਹਨਤ ਪੈਣੀ ਮਾ ਕੇ ਸ਼ਰਮ ਦਿੰਦੇ ਆ ਉਹ ਵੀ ਮਾੜਾ ਮੋੜਾ ਫਾਈਲਾਂ ਨੂੰ ਛੇੜ ਲੋ ਬੜਾ ਕੁਝ ਪਿਆ ਕਰਨ ਵਾਲਾ ਪੰਜਾਬ ਦੇ ਖਾਤੇ ਦੇ ਵਿੱਚ ਜਿਹੜੀਆਂ ਫਾਈਲਾਂ ਜਿਹੜੀਆਂ ਪਈਆਂ ਨੇ ਲੋਕਾਂ ਦੇ ਥੋੜੇ ਮਾਗੇ ਚੰਡੀਗੜ੍ਹ ਪਹੁੰਚੀਆਂ ਪੂਰਾ ਪੰਜਾਬ ਉਤਰਾ ਤੇ ਬਿਲਕਦਾ ਫਿਰਦਾ ਦਾਪਰਾਂ ਤੱਕੇ ਖੰਡਾ ਪੈਸੇ ਪੂਜਦਾ ਹੱਲ ਕਰ ਦਿਓ ਮਤਲੇ ਤੇ ਗਵਾਂਡੀਆਂ ਨੂੰ ਸਨੇਹਾ ਜਬੂਰ ਲਾ ਦਿਓ ਕਿ ਜਿਹੜੀਆਂ ਗਰੰਟੀਆਂ ਦਿੱਤੀਆਂ ਜਾਂਦੀਆਂ ਨੇ ਨਾ ਇਹ ਗਰੰਟੀਆਂ ਸਾਰੀਆਂ ਕੀ ਹੈ ਠੱਗੀ ਦਾ ਜਾਲ ਆ ਇਹ ਤੋਂ بچਿਓ ਜਿਹੜੇ ਭਰਾ ਸੰਤ ਹੈਗੇ ਆ ਉਹ ਇਹਨਾਂ ਗੱਲਾਂ ਨੂੰ ਕੀ ਸ਼ੇਅਰ ਕਰ